ਇਹ ਦੁਕਾਨ ਦੀ ਸ਼ੁਰੂਆਤ ਮੇਰੇ ਪੜਦਾਦਾ ਜੀ ਨੇ, ਸਰਦਾਰ ਉਜਾਗਰ ਸਿੰਘ ਜੀ ਨੇ ਕੀਤੀ ਸੀ ਅੱਜ ਤੋਂ 100 ਸਾਲ ਪਹਿਲਾਂ। 1919 ਤੋਂ ਦੁਕਾਨ ਹੈਗੀ ਹੈ। ਸ਼ੁਰੂ ਤੋਂ ਹੀ ਥੋੜ੍ਹਾ ਸਮਾਨ ਬਣਾਇਆ ਤੇ ਚੰਗਾ ਬਣਾਇਆ। ਅਸੀਂ ਕੁਆਲਿਟੀ ਨਾਲ ਕਦੀ ਕੰਪਰੋਮਾਈਜ਼ ਨਹੀਂ ਕੀਤਾ। ਉਸ ਕਰਕੇ ਹਮੇਸ਼ਾ ਗਾਹਕ, ਬਾਕੀ ਗੁਰੂ ਰਾਮਦਾਸ ਦੀ ਕਿਰਪਾ ਹੈ, ਜਿਸ ਕਰਕੇ ਜਿਹੜਾ ਇੱਕ ਵਾਰ ਲੈ ਜਾਂਦਾ, ਉਹ ਦੁਬਾਰਾ ਵੀ ਲੈਣ ਆਉਂਦਾ। ਬਿਲਕੁਲ। ਦੇਖੋ ਜੀ, ਜਿੱਥੇ ਜਿੱਥੇ ਵੀ ਪੰਜਾਬੀ ਗਏ ਨੇ, ਉਹ ਸਾਰੇ ਮੁਲਕਾਂ 'ਚੋਂ ਆਉਂਦੇ ਜੇ। ਅੱਜ ਕੱਲ੍ਹ ਦੇ ਦਿਨਾਂ 'ਚ ਜ਼ਿਆਦਾ NRI ਬਾਹਰੋਂ ਆਉਂਦੇ ਨੇ। ਆਸਟ੍ਰੇਲੀਆ, ਕੈਨੇਡਾ, ਅਮਰੀਕਾ, ਇੰਗਲੈਂਡ, ਸਭ ਜਗ੍ਹਾ ਤੋਂ ਲੈ ਕੇ ਜਾਂਦੇ ਨੇ। ਸੰਗਤ ਆ ਕੇ ਕਹਿੰਦੀ ਹੈ, ਜਾਂ ਹਰਿਮੰਦਰ ਸਾਹਿਬ ਮੱਥਾ ਟੇਕਣ ਆਏ ਆ ਤੇ ਜਾਂ ਅਸੀਂ ਤੁਹਾਡੇ ਕੋਲ ਆਏ ਆ ਸਮਾਨ ਲੈਣ ਕਰਕੇ। ਇਸ ਤਰ੍ਹਾਂ ਬੜੀ ਖੁਸ਼ੀ ਮਹਿਸੂਸ ਹੁੰਦੀ ਹੈ ਵੀ ਸਾਡੇ ਵੱਡਿਆਂ ਨੇ ਬੜੀ ਮਿਹਨਤ ਕੀਤੀ ਹੈ ਤੇ ਅਸੀਂ ਉਹਦਾ ਫਲ ਲੈ ਰਹੇ ਹਾਂ।
ਸੋ ਮਿੱਤਰੋ, ਅੱਜ ਪਹੁੰਚੇ ਆ ਸ਼੍ਰੀ ਹਰਿਮੰਦਰ ਸਾਹਿਬ ਦੇ ਨੇੜੇ ਮਸ਼ਹੂਰ ਪਾਪੜ ਵੜੀਆਂ, ਜਿੱਥੇ ਦੇਸ਼ਾਂ ਵਿਦੇਸ਼ਾਂ ਤੋਂ ਆ ਕੇ ਲੋਕ ਇਸ ਜਗ੍ਹਾ ਤੇ ਆ ਕੇ ਖਰੀਦਦਾਰੀਆਂ ਕਰਦੇ ਨੇ। ਸੋ ਮਸ਼ਹੂਰ ਦੁਕਾਨ ਹੈਗੀ ਆ ਕਾਠੀਆਂ ਵਾਲੇ ਬਾਜ਼ਾਰ ਦੇ ਵਿੱਚ ਉਜਾਗਰ ਸਿੰਘ ਕਰਮ ਸਿੰਘ ਹੋਣਾਂ ਦੀ, ਉਹਨਾਂ ਦੀ ਦੁਕਾਨ ਤੇ ਖਲੋਤੇ ਆ। ਸੋ ਇਹ ਤਸਵੀਰਾਂ ਦੇਖੋ, ਖਾਸ ਤੌਰ ਤੇ ਇਹਨਾਂ ਕੋਲ ਹਰ ਇੱਕ ਤਰ੍ਹਾਂ ਦੀ ਵੈਰਾਈਟੀ ਜਿਹੜੀ ਉਹ ਮਿਲ ਜਾਂਦੀ ਆ, ਪਰ ਇਹਨਾਂ ਦੀ ਮਸ਼ਹੂਰ ਜ਼ਿਆਦਾਤਰ ਪਾਪੜ ਵੜੀਆਂ ਹੋ ਗਈਆਂ ਜਾਂ ਹੋਰ ਤਰ੍ਹਾਂ ਦੇ ਜਿਹੜੇ ਇਹਨਾਂ ਦੇ ਮਸਾਲੇ ਰਹਿੰਦੇ ਆ, ਉਹ ਖਾਸ ਤੌਰ ਤੇ ਵਿਕਦੇ ਆ। ਸੋ ਭਾਜੀ ਹੁਣੀ ਮੌਜੂਦ ਆ, ਗੱਲਬਾਤ ਕਰਦੇ ਆ। ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਭਾਜੀ ਤੁਹਾਡਾ?
ਹਰਪ੍ਰੀਤ ਸਿੰਘ।
ਭਾਜੀ, ਸਭ ਤੋਂ ਪਹਿਲਾਂ ਜਾਣਾਂਗੇ ਕਿ ਇਹ ਦੁਕਾਨ ਦੀ ਸ਼ੁਰੂਆਤ ਕਿੱਥੋਂ ਕੀਤੀ ਤੁਸੀਂ?
ਇਹ ਦੁਕਾਨ ਦੀ ਸ਼ੁਰੂਆਤ ਮੇਰੇ ਪੜਦਾਦਾ ਜੀ ਨੇ, ਸਰਦਾਰ ਉਜਾਗਰ ਸਿੰਘ ਜੀ ਨੇ ਕੀਤੀ ਸੀ ਅੱਜ ਤੋਂ 100 ਸਾਲ ਪਹਿਲਾਂ। 1919 ਤੋਂ ਦੁਕਾਨ ਹੈਗੀ ਹੈ ਜੀ।
ਪਾਕਿਸਤਾਨ ਦੇ ਸਮੇਂ ਤੋਂ?
ਹਾਂਜੀ।
ਕਰਮ ਸਿੰਘ ਜੀ ਕੌਣ ਨੇ ਜਿਨ੍ਹਾਂ ਦਾ ਨਾਮ?
ਉਹ ਉਜਾਗਰ ਸਿੰਘ ਦੇ ਮਤਲਬ ਬੇਟੇ ਸਨ, ਸਾਡੇ ਦਾਦਾ ਜੀ। ਉਹਨਾਂ ਨੇ ਫਿਰ ਅੱਗੋਂ ਚਲਾਈ, ਫਿਰ ਸਾਡੇ ਪਿਤਾ ਜੀ, ਫਿਰ ਅਸੀਂ, ਸਾਡੀ ਚੌਥੀ ਪੀੜ੍ਹੀ ਹੈ ਦੁਕਾਨ ਤੇ।
ਚੌਥੀ ਪੀੜ੍ਹੀ ਆ, ਇਹੀ ਕੰਮ ਸਾਂਭਦੇ ਪਏ ਹੋ ਅਜੇ ਤੱਕ। ਸੋ ਹੁਣ ਜੇਕਰ ਗੱਲ ਕਰ ਲਈਏ, ਪਾਪੜ ਵੜੀਆਂ ਤੁਹਾਡੇ ਦੁਕਾਨ ਦੀਆਂ ਕਿਉਂ ਫੇਮਸ ਨੇ? ਕਿਉਂਕਿ ਹੋਰ ਵੀ ਦੁਕਾਨਾਂ, ਪਰ ਜ਼ਿਆਦਾਤਰ ਲੋਕ ਜਦੋਂ ਸੁਣਦੇ ਆ, ਉਹ ਕਹਿੰਦੇ ਕਿ ਵਿਦੇਸ਼ ਤੋਂ ਵੀ ਜੇਕਰ ਆਉਂਦੇ ਨੇ ਤੇ ਉਹ ਕਹਿੰਦੇ ਕਿ ਉਜਾਗਰ ਸਿੰਘ ਵਾਲਿਆਂ ਕੋਲ ਪਾਪੜ ਵੜੀਆਂ ਲੈ ਕੇ ਆਉਣੀਆਂ ਨੇ।
ਦੇਖੋ ਜੀ, ਅਸੀਂ ਸ਼ੁਰੂ ਤੋਂ ਹੀ ਥੋੜ੍ਹਾ ਸਮਾਨ ਬਣਾਇਆ ਤੇ ਚੰਗਾ ਬਣਾਇਆ। ਅਸੀਂ ਕੁਆਲਿਟੀ ਨਾਲ ਕਦੀ ਕੰਪਰੋਮਾਈਜ਼ ਨਹੀਂ ਕੀਤਾ। ਉਸ ਕਰਕੇ ਹਮੇਸ਼ਾ ਗਾਹਕ, ਬਾਕੀ ਗੁਰੂ ਰਾਮਦਾਸ ਦੀ ਕਿਰਪਾ ਹੈ, ਜਿਸ ਕਰਕੇ ਜਿਹੜਾ ਇੱਕ ਵਾਰ ਲੈ ਜਾਂਦਾ, ਉਹ ਦੁਬਾਰਾ ਵੀ ਲੈਣ ਆਉਂਦਾ।
ਬਿਲਕੁਲ। ਪਾਪੜ ਵੜੀਆਂ ਦੇ ਵਿੱਚ ਕਿੰਨੇ ਤਰ੍ਹਾਂ ਦੀਆਂ ਵੈਰਾਈਟੀਆਂ ਰਹਿੰਦੀਆਂ ਨੇ? ਜਿਵੇਂ ਕਈ ਉੜਦ ਦਾਲ ਦੇ ਰਹਿੰਦੇ ਆ, ਮੂੰਗ ਦੀ ਦਾਲ ਦੇ ਰਹਿੰਦੇ ਆ, ਸੋ ਉਹਦੇ ਵਿੱਚ ਕਿੰਨੇ ਤਰ੍ਹਾਂ ਦੀਆਂ ਵੈਰਾਈਟੀਆਂ ਹੈਗੀਆਂ ਨੇ?
ਦੇਖੋ, ਆਮ ਮਾਂਹ ਦੀ ਦਾਲ ਦਾ ਪਾਪੜ ਜ਼ਿਆਦਾ ਚੱਲਦਾ, ਜਿਹਨੂੰ ਪੰਜਾਬੀ ਪਾਪੜ ਕਹਿੰਦੇ ਨੇ। ਉਸ 'ਚ ਚਾਰ ਤਰ੍ਹਾਂ ਦੇ ਹੁੰਦੇ ਨੇ, ਤੇਜ਼, ਮਸਾਲਾ ਤੇਜ਼, ਮੀਡੀਅਮ, ਲਾਈਟ ਤੇ ਸਾਦਾ। ਇਸ ਤੋਂ ਇਲਾਵਾ ਫਿਰ ਡਿਫਰੈਂਟ ਵੈਰਾਈਟੀ, ਮੂੰਗ ਦਾਲ, ਚਣਾ ਦਾਲ, ਪੁਦੀਨਾ, ਲਸਣ, ਨਾਰਦਾਨਾ ਤੇ ਆਲੂ ਦੇ ਪਾਪੜ, ਉਹ ਫਿਰ ਵੱਖਰੀ ਵੈਰਾਈਟੀ ਆ ਜਾਂਦੀ।
ਅੱਛਾ ਭਾਜੀ, ਸੁਣਨ ਦੇ ਵਿੱਚ ਇਹ ਵੀ ਹੈਗਾ ਕਿ ਜਿਹੜੀਆਂ ਵੜੀਆਂ ਨੇ ਉਹ ਸਿਰਫ ਖਾਸ ਤੌਰ ਤੇ ਅੰਮ੍ਰਿਤਸਰ ਦੇ ਵਿੱਚ ਹੀ ਤਿਆਰ ਹੁੰਦੀਆਂ, ਹੋਰ ਕਿਤੋਂ ਨਹੀਂ ਮਿਲਦੀਆਂ?
ਹਾਂਜੀ, ਅੰਮ੍ਰਿਤਸਰ ਦੀ ਕੁਆਲਿਟੀ ਮਸ਼ਹੂਰ ਹੈ। ਇਸ ਕਰਕੇ ਦੋਨੋਂ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਲੈਣ ਆਉਂਦੀਆਂ।
ਅੱਛਾ ਭਾਜੀ, ਕਿਹੜੀ ਕਿਹੜੀ ਕੰਟਰੀ ਤੋਂ ਸੰਗਤਾਂ ਹਜੇ ਤੱਕ ਤੁਹਾਡੀ ਦੁਕਾਨ ਤੋਂ ਲੈ ਕੇ ਗਈਆਂ ਨੇ? ਕਾਫੀ ਸੁਣਿਆ ਕਿ ਜਿਹੜੇ ਵਿਦੇਸ਼ ਤੋਂ ਆਉਂਦੇ ਆ, ਖਾਸ ਤੌਰ ਤੇ ਪਾਪੜ ਜ਼ਰੂਰ ਲੈ ਕੇ ਜਾਂਦੇ ਆ ਅੰਮ੍ਰਿਤਸਰ, ਜਦੋਂ ਵੀ ਹਰਿਮੰਦਰ ਸਾਹਿਬ ਦਰਸ਼ਨ ਕਰਨ ਆਉਣ।
ਹਾਂਜੀ, ਹਾਂਜੀ। ਦੇਖੋ ਜੀ, ਜਿੱਥੇ ਜਿੱਥੇ ਵੀ ਪੰਜਾਬੀ ਗਏ ਨੇ, ਉਹ ਸਾਰੇ ਮੁਲਕਾਂ 'ਚੋਂ ਆਉਂਦੇ ਜੇ। ਅੱਜ ਕੱਲ੍ਹ ਦੇ ਦਿਨਾਂ 'ਚ ਜ਼ਿਆਦਾ NRI ਬਾਹਰੋਂ ਆਉਂਦੇ ਨੇ। ਆਸਟ੍ਰੇਲੀਆ, ਕੈਨੇਡਾ, ਅਮਰੀਕਾ, ਇੰਗਲੈਂਡ, ਸਭ ਜਗ੍ਹਾ ਤੋਂ ਲੈ ਕੇ ਜਾਂਦੇ ਨੇ।
ਬਾਕੀ
ਜ਼ਿਆਦਾਤਰ ਪੰਜਾਬੀ ਭਰਾ ਕਿੱਥੋਂ ਆਉਂਦੇ ਆ?
ਕੈਨੇਡਾ ਤੋਂ ਤੇ ਯੂਕੇ ਤੋਂ।
ਕੈਨੇਡਾ, ਯੂਕੇ ਤੋਂ। ਸੋ ਜਿਵੇਂ ਪਿਆਰ ਮਿਲਦਾ ਸਾਰੇ ਪੰਜਾਬੀ ਭਰਾਵਾਂ ਦਾ, ਫਿਰ ਵੀ ਜੇਕਰ ਗੱਲ ਕਰ ਲਈਏ, ਗੁਰੂ ਨਗਰੀ ਦੇ ਵਿੱਚ ਬੈਠੇ ਆ, ਬਿਲਕੁਲ ਗੁਰੂ ਘਰ ਵੀ ਨੇੜੇ ਆ, ਸੋ ਕਿੱਦਾਂ ਦਾ ਮਹਿਸੂਸ ਹੁੰਦਾ ਇਸ ਜਗ੍ਹਾ ਤੇ ਆ ਕੇ, ਜਦੋਂ ਵਿਦੇਸ਼ ਤੋਂ ਆ ਕੇ ਵੀ ਲੋਕ ਇੱਥੇ ਖਰੀਦਦਾਰੀਆਂ ਕਰਦੇ ਨੇ?
ਜੀ, ਬਹੁਤ ਅੱਛਾ ਲੱਗਦਾ ਹੈ। ਸੰਗਤ ਆ ਕੇ ਕਹਿੰਦੀ ਹੈ ਜਾਂ ਹਰਿਮੰਦਰ ਸਾਹਿਬ ਮੱਥਾ ਟੇਕਣ ਆਏ ਆ ਤੇ ਜਾਂ ਅਸੀਂ ਤੁਹਾਡੇ ਕੋਲ ਆਏ ਆ ਸਮਾਨ ਲੈਣ ਕਰਕੇ। ਇਸ ਤਰ੍ਹਾਂ ਬੜੀ ਖੁਸ਼ੀ ਮਹਿਸੂਸ ਹੁੰਦੀ ਹੈ ਵੀ ਸਾਡੇ ਵੱਡਿਆਂ ਨੇ ਬੜੀ ਮਿਹਨਤ ਕੀਤੀ ਹੈ ਤੇ ਅਸੀਂ ਉਹਦਾ ਫਲ ਲੈ ਰਹੇ ਹਾਂ।
ਬਿਲਕੁਲ। ਅੱਛਾ, ਹੁਣ ਗੱਲ ਕਰਾਂ ਵੈਰਾਈਟੀਜ਼ ਦੀ, ਪਾਪੜ ਵੜੀਆਂ ਦੀ ਵੈਰਾਈਟੀ ਸੁਣ ਲਈ, ਇਸ ਤੋਂ ਇਲਾਵਾ ਹੋਰ ਕਿਹੜੀਆਂ-ਕਿਹੜੀਆਂ ਚੀਜ਼ਾਂ ਨੇ ਆਪਣੇ ਕੋਲ?
ਦੇਖੋ, ਸਾਡੇ ਕੋਲ ਆਮ ਪਾਪੜ ਹੁੰਦਾ ਹੈ, ਜਾਂ ਮਸਾਲੇ ਹੁੰਦੇ ਨੇ ਤੇ ਜਾਂ ਫੁੱਲਵੜੀਆਂ ਹੁੰਦੀਆਂ ਜੀ।
ਪਾਪੜ ਦੀ ਸਟਾਰਟਿੰਗ ਕਿੰਨੇ ਰੁਪਏ ਤੋਂ ਹੋ ਜਾਂਦੀ ਹੈ, ਕਿੰਨੇ ਰੁਪਏ ਕਿਲੋ ਤੋਂ ਹੈ?
ਦੇਖੋ, 300 ਰੁਪਏ ਕਿਲੋ ਤੋਂ ਸਟਾਰਟ ਹੋ ਜਾਂਦੇ ਆ ਜੀ।
ਮੀਡੀਅਮ ਮਸਾਲੇ ਵਾਲੇ, ਲਾਈਟ ਮਸਾਲੇ ਵਾਲੇ?
ਹਾਂਜੀ, ਘੱਟ, ਮੀਡੀਅਮ, ਤੇਜ਼। ਉਹ ਜਿਵੇਂ ਮਸਾਲਾ ਵੱਧਦਾ ਜਾਂਦਾ, ਉਹ ਫਿਰ ਰੇਟ ਵੱਧ ਜਾਂਦਾ ਉਹਨਾਂ ਦਾ।
300 ਰੁਪਏ ਦੇ ਜਿਹੜੇ ਕਿਲੋ ਆ, ਉਹਦੇ ਚ ਕਿਹੜੇ ਤਰ੍ਹਾਂ ਦੇ ਪਾਪੜ ਮਿਲਣਗੇ ਆਪਾਂ ਨੂੰ?
ਉਹ ਫਿਰ ਬਿਨਾਂ ਮਸਾਲੇ ਤੋਂ ਹੁੰਦੇ ਆ ਜੀ।
ਬਿਨਾਂ ਮਸਾਲੇ ਤੋਂ ਹੁੰਦੇ।
ਹਾਂਜੀ। ਉਸ ਤੋਂ ਉੱਪਰ ਮੀਡੀਅਮ ਹੈ, ਫਿਰ ਉਸ ਤੋਂ ਉੱਪਰ ਤੇਜ਼ ਮਸਾਲਾ।
ਜਿਵੇਂ ਦੱਸਿਆ ਮਾਂਹ ਦੀ ਦਾਲ ਦੇ, ਚਨੇ ਦੀ ਦਾਲ ਦੇ ਹੁੰਦੇ, ਉਹਨਾਂ ਦੇ ਵੀ ਰੇਟ ਦੱਸ ਦਿਓ ਕੀ ਕੀ ਹੈਗੇ ਨੇ।
ਚਨੇ ਦੀ ਦਾਲ ਦੇ 400 ਰੁਪਏ ਕਿਲੋ ਹੈ ਤੇ ਮਾਂਹ ਦੀ ਦਾਲ ਦੇ ਵੀ ਇਸ ਤਰ੍ਹਾਂ ਹੀ, ਉਹ ਫਿਰ 300 ਤੋਂ 350, 400, 440, ਇਸ ਤਰ੍ਹਾਂ ਰੇਟ ਹੈ।
ਵੜੀਆਂ ਦੇ ਕੀ ਰੇਟ ਹੈਗੇ ਭਾਜੀ?
ਵੜੀਆਂ ਪਾਪੜਾਂ ਦਾ ਰੇਟ ਸੇਮ ਹੁੰਦਾ ਭਾਜੀ।
ਸੇਮ ਹੁੰਦਾ?
ਹਾਂਜੀ।
ਅੱਛਾ, ਵੜੀਆਂ ਦੇ ਕਹਿੰਦੇ ਸਿਹਤ ਵਾਸਤੇ ਫਾਇਦੇ ਵੀ ਬਹੁਤ ਨੇ, ਉਹ ਕਾਹਦੇ ਵਾਸਤੇ? ਜ਼ਿਆਦਾਤਰ ਸੁਣਨ ਦੇ ਵਿੱਚ ਆਇਆ ਕਿ ਕਈ ਤੌਰ ਤੇ ਜਿਹੜੀਆਂ ਕਈ ਬਿਮਾਰੀਆਂ ਉਹ ਵੀ ਠੀਕ ਹੁੰਦੀਆਂ ਇਹਦੇ ਨਾਲ।
ਦੇਖੋ, ਮਾਂਹ ਦੀ ਦਾਲ ਦੀ ਵੜੀ ਦੇ ਵਿੱਚ ਹਿੰਗ ਪਈ ਹੁੰਦੀ ਹੈ, ਉਹ ਮਤਲਬ ਵਾਈ ਬਾਦੀ ਦੂਰ ਕਰਦੀ ਹੈ, ਮਸਾਲੇ ਪਿਓਰ ਹੁੰਦੇ ਨੇ।
ਡਾਈਜੈਸਟਿਵ ਸਿਸਟਮ
ਉਹ ਹਾਜ਼ਮਾ ਸਹੀ ਕਰਦੇ ਨੇ। ਹਾਂਜੀ।
ਸੋ ਬਿਲਕੁਲ, ਖਾਸ ਤੌਰ ਤੇ ਜੇਕਰ ਗੱਲ ਕਰ ਲਈਏ, ਗੁਰੂ ਨਗਰੀ ਦੇ ਵਿੱਚ ਇਹ ਮਸ਼ਹੂਰ ਦੁਕਾਨ ਹੈਗੀ ਆ। 1920 ਤੋਂ ਭਾਜੀ ਦੱਸਿਆ ਤੁਸੀਂ, 1919 ਤੋਂ ਹੁਣ ਤੱਕ ਇਹਨਾਂ ਦੀ ਜਿਹੜੀ ਦੁਕਾਨ ਹੈ, ਇਹਨਾਂ ਦੇ ਪੜਦਾਦਿਆਂ ਦੇ ਵੇਲੇ ਤੋਂ ਦੁਕਾਨ ਜਿਹੜੀ ਇਹ ਚੱਲਦੀ ਆ ਰਹੀ ਆ। ਸੋ ਕਹਿੰਦੇ ਨੇ ਕਿ ਮਾਣ ਮਹਿਸੂਸ ਹੁੰਦਾ ਹੈ ਕਿ ਸਾਡੇ ਬਜ਼ੁਰਗਾਂ ਨੇ ਜਿਹੜਾ ਇਹ ਕੰਮ ਹੈ ਸੰਭਾਲ ਕੇ ਰੱਖਿਆ ਹੋਇਆ। ਗੁਰੂ ਨਗਰੀ ਦੇ ਵਿੱਚ ਮੌਜੂਦ ਨੇ। ਲੰਡਨ ਵਰਗੀ ਕੰਟਰੀਜ਼ ਤੋਂ ਜਾਂ ਕੈਨੇਡਾ ਵਰਗੀ ਕੰਟਰੀਜ਼ ਤੋਂ ਲੋਕ ਇੱਥੇ ਆ ਕੇ ਖਰੀਦਦਾਰੀਆਂ ਕਰਦੀਆਂ ਨੇ। ਪਾਪੜ ਵੜੀਆਂ ਇਹਨਾਂ ਦੀਆਂ ਕਾਫੀ ਮਸ਼ਹੂਰ ਨੇ। 300 ਰੁਪਏ ਕਿਲੋ ਤੋਂ ਇਹਨਾਂ ਦੀ ਜਿਹੜੀ ਸਟਾਰਟਿੰਗ ਹੈ ਉਹ ਹੋ ਜਾਂਦੀ ਹੈ। ਸੋ ਇਹ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਜਿਹੜੀ ਇਹ ਪੈਕਿੰਗ ਆ ਇਹਨਾਂ ਵੱਲੋਂ ਨਾਲ ਦੇ ਨਾਲ ਕੀਤੀ ਜਾਂਦੀ ਹੈ, ਕਿਉਂਕਿ ਕਈ ਵਾਰ ਕਸਟਮਰ ਜਿਹੜਾ ਆ ਉਹ ਜ਼ਿਆਦਾ ਹੋ ਜਾਂਦਾ ਹੈ। ਨਾਲ ਦੇ ਨਾਲ ਇਹਨਾਂ ਦੀ ਪੈਕਿੰਗ ਜਿਹੜੀ ਰਹਿੰਦੀ ਆ, ਉਹਦੇ ਉੱਪਰ ਇਹਨਾਂ ਦੀ ਆਪਣੀ ਲੇਬਲਿੰਗ ਰਹਿੰਦੀ ਹੈ। ਉਜਾਗਰ ਸਿੰਘ ਕਰਮ ਸਿੰਘ ਬੈਸਟ ਕੁਆਲਿਟੀ ਪਾਪੜ ਜਿਹੜਾ ਇਹਨਾਂ ਦੇ ਆਖਿਆ ਜਾਂਦਾ। ਭਾਜੀ, ਇਹ ਪੈਕਿੰਗ ਦੇ ਉੱਪਰ ਉਰਦੂ ਦੇ ਵਿੱਚ ਵੀ ਲਿਖਿਆ ਹੋਇਆ, ਇਹਦੇ ਬਾਰੇ ਜਾਣਾਂਗੇ।
ਦੇਖੋ, ਜਿਵੇਂ ਮੈਂ ਦੱਸਿਆ ਵੀ 1919 ਤੋਂ ਪਹਿਲਾਂ ਦੀ ਦੁਕਾਨ ਹੈ ਤੇ ਬਜ਼ੁਰਗ ਸਾਡੇ ਉਰਦੂ ਪੜ੍ਹਦੇ ਸਨ। ਮੈਂ ਦਾਦਾ ਜੀ ਨੂੰ ਅਜੇ ਵੀ ਮਤਲਬ ਦੇਖਿਆ, ਉਹ ਉਰਦੂ ਦੀ ਅਖਬਾਰ ਹੀ ਪੜ੍ਹਦੇ ਆ। ਅੱਛਾ। ਉਹ ਸਾਈਨ ਵੀ ਉਰਦੂ 'ਚ ਕਰਦੇ ਨੇ। ਤੇ ਉਹ ਕਹਿੰਦੇ ਉਰਦੂ ਇਹੋ ਜਿਹੀ ਭਾਸ਼ਾ ਹੈ ਵੀ ਜੇ ਚਾਰ ਭਾਸ਼ਾਵਾਂ ਲਿਖੀਆਂ ਹੋਣ ਤੇ ਉਰਦੂ ਵਾਲਾ ਸਭ ਤੋਂ ਪਹਿਲਾਂ ਪੜ੍ਹ ਲਏਗਾ।
ਕਿਆ ਬਾਤ ਹੈ।
ਤੇ ਬਜ਼ੁਰਗਾਂ ਦੇ ਵੇਲੇ ਤੋਂ ਹੀ ਇਹ ਸਾਡਾ ਫਰਮਾ ਇਸ ਤਰ੍ਹਾਂ ਹੀ ਚੱਲ ਰਿਹਾ, ਉਸ ਕਰਕੇ ਵੀ ਚਾਰ ਭਾਸ਼ਾਵਾਂ 'ਚ ਲਿਖਿਆ, ਇਹੋ ਹੀ ਸਾਡੀ ਪਛਾਣ ਹੈ।
ਭਾਸ਼ਾ ਵੀ ਕਾਇਮ ਰੱਖੀ ਤੁਸੀਂ ਨਾਲ।
ਹਾਂ, ਇਹੋ ਹੀ ਸਾਡੀ ਦੁਕਾਨ ਦੀ ਪਹਿਚਾਣ ਹੈ।
ਕਿਆ ਬਾਤ ਹੈ, ਕਿਆ ਬਾਤ ਹੈ। ਤਾਂ ਬਿਲਕੁਲ ਜ਼ਰੂਰ ਉਰਦੂ ਭਾਸ਼ਾ ਵੀ ਅੱਜ ਜ਼ਰੂਰ ਅੰਮ੍ਰਿਤਸਰ ਦੇ ਵਿੱਚ ਦੇਖਣ ਨੂੰ ਮਿਲਦੀ ਆ। ਜਿੱਥੇ ਗੱਲ ਕਰ ਲਈਏ ਪਾਕਿਸਤਾਨ ਦਾ ਜਦੋਂ ਸਮਾਂ ਸੀਗਾ, ਉੱਥੇ ਜ਼ਿਆਦਾਤਰ ਜਿਹੜੇ ਬਜ਼ੁਰਗ ਆ ਉਰਦੂ ਭਾਸ਼ਾ ਦੇ ਵਿੱਚ ਵੀ ਅੱਜ ਕੱਲ੍ਹ ਲਿਖਦੇ ਪੜ੍ਹਦੇ ਨੇ। ਜਿਵੇਂ ਦੱਸਿਆ ਕਿ ਸਾਡੇ ਦਾਦਾ ਜੀ ਅੱਜ ਵੀ ਉਰਦੂ ਦੇ ਵਿੱਚ ਸਾਈਨ ਕਰਦੇ ਨੇ, ਉਰਦੂ ਦੇ ਵਿੱਚ ਅਖਬਾਰ ਪੜ੍ਹਦੇ ਨੇ। ਸੋ ਭਾਸ਼ਾ ਵੀ ਕਾਇਮ ਆ ਤੇ ਨਾਲ ਦੇ ਨਾਲ ਕੰਮ ਵੀ ਇਹਨਾਂ ਨੇ ਆਪਣੀ ਦੁਕਾਨ ਤੇ ਕਾਇਮ ਰੱਖਿਆ ਹੋਇਆ। ਸੋ ਆਓ, ਜਿਹੜੇ ਵੀ ਲੋਕ ਅੰਮ੍ਰਿਤਸਰ ਦੇ ਵਿੱਚ ਆਉਂਦੇ ਨੇ, ਇਹਨਾਂ ਕੋਲ ਆ ਕੇ ਪਾਪੜ ਵੜੀਆਂ ਦੀ ਖਰੀਦਦਾਰੀ ਕਰੋ ਤੇ ਇੱਦਾਂ ਦੇ ਜ਼ਾਇਕੇ ਜਿਹੜੇ ਆ ਤੁਹਾਨੂੰ ਆਪਾਂ ਹੋਰ ਦਿਖਾਉਂਦੇ ਰਵਾਂਗੇ। ਜੁੜੇ ਰਹੋ Punjabi Medium ਦੇ ਨਾਲ, ਮੈਂ ਤੁਹਾਡੇ ਨਾਲ ਸਿਮਰਦੀਪ ਸਿੰਘ, ਅੰਮ੍ਰਿਤਸਰ।